ਸਾਡੇ ਜੀ ਪਹਿਲਾ ਮੀਂਹ ਪੈ ਰਿਹਾ ਸਾਡੇ ਪਿੰਡ, ਪਹਿਲੀ ਬਾਰਿਸ਼ ਹੋ ਰਹੀ ਹੈ। ਪਿੰਡ ਸੁਖਨਾ ਬਲੂ ਵਿਖੇ ਪਹਿਲਾ ਮੀਂਹ ਪੈ ਰਿਹਾ ਜੀ। ਅੱਜ ਇੰਦਰ ਦੇਵਤਾ ਖੁਸ਼ ਆ, ਪਹਿਲਾ ਮੀਂਹ ਪੈ ਰਿਹਾ। ਬਹੁਤ ਵਧੀਆ ਵਕਤ ਤੇ ਬਾਰਿਸ਼ ਹੋ ਰਹੀ ਹੈ। ਝੋਨੇ ਤਾਜ਼ੇ ਤਾਜ਼ੇ ਲੱਗੇ ਆ, ਫਸਲਾਂ ਨੂੰ ਬਹੁਤ ਫਾਇਦਾ। ਤੁਸੀਂ ਵੀ ਕਮੈਂਟਾਂ 'ਚ ਦੱਸਿਓ ਵੀ ਤੁਹਾਡੇ ਕਿੱਥੇ ਕਿੱਥੇ ਮੀਂਹ ਪੈ ਗਿਆ ਤੇ ਕਿੱਥੇ ਕਿੱਥੇ ਰਹਿੰਦਾ। ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਮੀਂਹ ਤੇ, ਕਿਉਂਕਿ ਇਹ ਅੰਮ੍ਰਿਤ ਹੈ। ਕੁੱਲ ਧਾਤਾਂ ਦਾ ਮਿਸ਼ਰਣ ਹੁੰਦਾ ਮੀਂਹ, ਫਸਲਾਂ, ਪੈਲੀਆਂ।